ਵਿਸ਼ਵਾਸ ਸਾਨੂੰ ਤਾਂ ਨਹੀਂ ਹੋ ਰਿਹਾ ਕਿਉਂਕਿ ਪਹਿਲਾਂ ਵੀ ਤੁਸੀਂ ਜਿੱਦਾਂ ਤੁਸੀਂ ਦੇਖਿਆ, ਪਹਿਲਾਂ ਇਹਨਾਂ ਨੇ ਸੈਨੇਟ ਨੂੰ ਨੋਟੀਫਿਕੇਸ਼ਨ ਨੂੰ ਭੰਗ ਕਰਤਾ ਤੇ 10 ਮਿੰਟਾਂ ਬਾਅਦ ਫੇਰ ਨੋਟੀਫਿਕੇਸ਼ਨ ਲੈ ਆਂਦਾ। ਹੁਣ 12 ਸਟੂਡੈਂਟਸ ਦੇ ਉੱਤੇ ਇਹਨਾਂ ਨੇ ਇੱਕ FIR ਦਰਜ ਕਰਵਾਈ ਸੀਗੀ ਤੇ ਅਸੀਂ ਉਹਦਾ ਵੀ ਕਿਹਾ ਵੀ ਕਿ ਕੋਈ ਵੀ ਲੀਗਲ ਪ੍ਰੋਸੀਜਰ ਨੂੰ ਫੋਲੋ ਕਰਕੇ ਇਹਨਾਂ ਬੱਚਿਆਂ ਤੋਂ ਜਿਹੜੀ FIR ਉਹ ਕੈਂਸਲ ਕਰਾਈ ਜਾਵੇ।
ਜਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ, ਉਸ ਤੋਂ ਤਾਂ ਇੱਦਾਂ ਲੱਗਦਾ ਹੈ ਕਿ ਕਾਫੀ ਜ਼ਿਆਦਾ ਸਟੂਡੈਂਟਸ ਆਪਣੀ ਸਿਆਣਪ ਦੇ ਨਾਲ ਵੀ, ਪਰ ਦਲੀਲ ਜਿਹੜੀ ਹੈ ਉਹ ਬੜੀ ਮਜ਼ਬੂਤੀ ਦੇ ਨਾਲ ਰੱਖ ਰਹੇ ਹੈ। ਉੱਥੇ ਜਿਸ ਤਰ੍ਹਾਂ ਉਸ ਤਰ੍ਹਾਂ ਦਾ ਮਾਹੌਲ ਸੀ ਜਾਂ ਕਿੰਨੀ ਦੇਰ ਦੀ ਮੀਟਿੰਗ ਸੀ, ਨਾਲੇ ਇਹ ਵੀ ਜ਼ਰੂਰ ਦੱਸੋ।
ਜਿਹੜੀ ਗੱਲ ਆਪਾਂ ਕਰਦੇ ਆਂ ਵੀ ਇਹਨਾਂ ਨੇ ਪਿਛਲੇ ਸਾਲ ਵੀ ਸਾਨੂੰ ਇਹ ਸੇਮ ਚੀਜ਼ ਦੀ ਅਸ਼ੋਰੈਂਸ ਦਿੱਤੀ ਸੀਗੀ ਕਿ ਅਸੀਂ ਉੱਪਰ ਭੇਜ ਰਹੇ ਹਾਂ ਤੇ ਜਲਦੀ ਤੁਹਾਡਾ ਨੋਟੀਫਿਕੇਸ਼ਨ ਹੋ ਜਾਊਗਾ। ਐਂਡ ਜਿਹੜਾ ਉਦੋਂ ਦਾ ਰਵੱਈਆ ਸੀ ਤੇ ਹੁਣ ਦੇ ਰਵੱਈਏ 'ਚ ਬਹੁਤ ਜ਼ਿਆਦਾ ਫਰਕ ਸੀ। ਜਿਹੜੀ ਕੌਨਫੀਡੈਂਸ ਲੈਵਲ ਦੀ ਗੱਲ ਹੈ ਕਿ ਬੜੇ ਦੇਰ ਤੋਂ ਕਿਸਾਨੀ ਧਰਨੇ ਤੋਂ ਬਾਅਦ ਕੋਈ ਐਡਾ ਵੱਡਾ ਮੋਰਚਾ ਨਹੀਂ ਲੱਗਿਆ ਸੀਗਾ ਤੇ ਇੱਕ ਬੜਾ ਨੈਰੇਟਿਵ ਸੈੱਟ ਕੀਤਾ ਗਿਆ ਇਹਨਾਂ ਗੰਦੀਆਂ ਸਰਕਾਰਾਂ ਵੱਲੋਂ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਹੈ ਜੀ, ਗੈਂਗਸਟਰ ਹੈ। ਸਾਨੂੰ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ, ਪਰ ਜਦੋਂ ਅਸੀਂ ਇਹ ਮੋਰਚਾ ਰੱਖਿਆ ਤਾਂ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਸੀਗਾ, ਜਿਹੜੇ ਇਹਨਾਂ ਦੇ ਬੈਰੀਗੇਡ ਵੀ ਛੋਟੇ ਪੈ ਗਏ ਨੇ, ਕਿਉਂਕਿ ਜਿਹੜਾ ਜੋਸ਼ ਹੈ ਨੌਜਵਾਨਾਂ ਦਾ, ਅੱਜ ਕੱਲ੍ਹ ਦੀ ਪਨੀਰੀ ਸਾਰੀ ਪੜ੍ਹੀ ਲਿਖੀ ਹੈ ਤੇ ਉਹ ਜਾਗ ਚੁੱਕੀ ਹੈ, ਆਪਣੇ ਹੱਕ ਲੈਣੇ ਉਹਨਾਂ ਨੂੰ ਬਖੂਬੀ ਆਉਂਦੇ ਆ ਤੇ ਜਿੰਨਾ ਵੱਧ ਚੜ੍ਹ ਕੇ ਆਏ ਉਹਨਾਂ ਨੇ ਬੈਰੀਗੇਡ ਵੀ ਭੰਨੇ। ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋਣੀ ਚਾਹੀਦੀ ਹੈ ਜਿਹੜੀ ਵੀ ਇਨ ਫਿਊਚਰ ਰਿਕਰੂਟਮੈਂਟਸ ਹੋ ਰਹੀਆਂ ਤੇ ਜਿਹੜੀਆਂ ਡੇ ਟੂ ਡੇ ਤੁਹਾਡੇ ਫੈਸਲੇ ਉਹ ਤੁਸੀਂ ਲੈ ਸਕਦੇ ਹੋ, ਪਰ ਮੇਜਰ ਫੈਸਲਾ in the absence of Senate ਤੁਸੀਂ ਨਹੀਂ ਲੈ ਸਕਦੇ।
ਕਿਸ ਦੇ ਨਾਲ ਕਿਸ ਤਰੀਕੇ ਦੀ, ਕਿੰਨੇ ਪੱਧਰ ਦੀ ਗੱਲ ਕਰਨੀ ਹੈ, ਕਿਸ ਤਰ੍ਹਾਂ ਗੱਲ ਕਰਨੀ ਹੈ ਔਰ ਆਪਣੇ ਆਪ ਨੂੰ ਕਿਵੇਂ ਨਿਖਾਰ, ਇਹ ਸਾਰੀਆਂ ਗੱਲਾਂ ਦਾ ਐਮਾਲਗਮੇਸ਼ਨ ਹੀ ਹੈ। ਉਸ ਦੇ ਬਾਵਜੂਦ ਜੇ ਐਵੇਂ ਦੀਆਂ ਚੀਜ਼ਾਂ ਤੇ ਪਾਬੰਦੀ ਲਾਈ ਜਾਏਗੀ ਤਾਂ ਸਟੂਡੈਂਟਸ ਦਾ ਸਕੂਲ, ਯੂਨੀਵਰਸਿਟੀ, ਕਾਲਜ 'ਚ ਆਉਣ ਦਾ ਪਰਪਸ ਹੀ ਕੀ ਰਹਿ ਜਾਂਦਾ?
ਜਦੋਂ ਧਰਨਾ ਲਾਉਂਦਾ ਉਦੋਂ ਇਹਨੇ ਇਹ ਕਹਿ ਦਿੰਦੇ ਆ ਜੀ ਇਹ ਤਾਂ ਗੈਂਗਸਟਰ ਨੇ, ਅੱਤਵਾਦੀ ਨੇ, ਇਦਾਂ ਦੇ ਟੈਗ ਦਿੱਤੇ ਜਾਂਦੇ ਆ। ਉਹ ਚੀਜ਼ਾਂ ਫਿਰ ਕਿਤੇ ਨੌਜਵਾਨਾਂ ਨੂੰ ਚੁੱਭਦੀਆਂ ਵੀ ਹੈ ਤੇ ਤਾਂ ਹੀ ਫਿਰ ਜਿਹੜੀਆਂ ਇਹ, ਪਰ ਇਹਨਾਂ ਦੀ ਮਨਸ਼ਾ ਜਿਹੜੀ ਟੈਰਰਿਸਟ ਕਹਿਣਾ ਜਵਾਕਾਂ ਨੂੰ, ਇਹ ਵੀ ਕਿੱਡੀ ਮੰਦਭਾਗੀ ਗੱਲ ਹੈ। ਹਾਂਜੀ, ਨਹੀਂ, ਡਰਟੀ Politics ਹੁੰਦੀ ਹੈ, ਕਿਤੇ ਨਾ ਕਿਤੇ ਕੋਈ ਛੋਟੀ ਹੱਦ ਤੱਕ ਗਿਰ ਵੀ ਜਾਂਦਾ ਕੋਈ ਨਾ ਕੋਈ। ਚਲੋ ਸਾਰੀਆਂ ਆਰਗੇਨਾਈਜੇਸ਼ਨ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 Channel Punjabi. Punjab University campus 'ਚ ਇੱਕ ਵਾਰ ਫਿਰ ਤੋਂ ਖੜੇ ਹਾਂ। ਅੱਜ ਜਿਹੜੇ ਵਿਦਿਆਰਥੀ ਬੈਠੇ ਹੋਏ ਨੇ ਪ੍ਰੋਟੈਸਟ ਤੇ, ਉਹਨਾਂ ਦੀ ਮੀਟਿੰਗ ਸੀਗੀ ਅਥਾਰਟੀਜ਼ ਦੇ ਨਾਲ ਤੇ ਕਿਸ ਤਰ੍ਹਾਂ ਦੀ ਉਹ ਮੀਟਿੰਗ ਹੋਈ, ਮਨਕੀਰਤ ਸਿੰਘ ਸਾਡੇ ਨਾਲ ਨੇ, ਮਨਕੀਰਤ ਨਾਲ ਗੱਲਬਾਤ ਕਰਦੇ ਹਾਂ, ਸਟੂਡੈਂਟ ਲੀਡਰ ਨੇ ਤੇ ਜਿਹੜੀ ਮੀਟਿੰਗ ਹੋਈ ਹੈ ਉਹਦੇ ਵਿੱਚ ਮੈਂਬਰ ਵੀ ਸੀਗੇ। ਅੱਜ ਸਵੇਰੇ ਮੀਟਿੰਗ ਹੋਈ ਹੈ, ਕਿੰਨੀ ਦੇਰ ਮੀਟਿੰਗ ਚੱਲੀ ਔਰ ਕਿਸ ਤਰੀਕੇ ਦੀ ਉੱਥੇ ਗੱਲਬਾਤ ਰਹੀ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮਨਕੀਰਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ D5 channel ਦਾ, ਜਿਹੜੇ ਤੁਸੀਂ ਸਾਡੇ ਕਵਰੇਜ ਲਈ ਇੱਥੇ ਸਾਡੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਤੇ ਪਹੁੰਚੇ ਹੋ।
ਅੱਜ ਦੀ ਜੋ ਮੀਟਿੰਗ ਸੀ, ਉਹ ਸਾਡੀ ਵਾਈਸ ਚਾਂਸਲਰ ਦੇ ਨਾਲ ਸੀ। ਜਿਹੜੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦੇ ਤਮਾਮ ਮੈਂਬਰਸ ਨੇ, ਜੋ ਕਿ ਸਾਰੀਆਂ ਸਟੂਡੈਂਟਸ ਜਥੇਬੰਦੀਆਂ ਨੇ ਅਤੇ ਨਾਲ ਹੀ ਸਾਡੇ ਸੈਨੇਟ ਮੈਂਬਰਸ ਸੀਗੇ, ਉਹਨਾਂ ਨੇ ਅੱਜ VC ma'am ਨਾਲ ਮੀਟਿੰਗ ਕੀਤੀ ਹੈ ਤੇ ਆਪਣੀਆਂ ਡਿਮਾਂਡਸ ਦੱਸੀਆਂ ਸਾਰੀਆਂ ਜੀ।
ਜੀ।
ਡਿਮਾਂਡਸ ਦੇ ਵਿੱਚ ਸਾਡੀ ਪਹਿਲੀ ਜਿਹੜੀ ਮੇਨ ਡਿਮਾਂਡ ਆ, ਸੈਨੇਟ ਦੇ ਧਰਨੇ ਨੂੰ ਲੈ ਕੇ ਆ ਕਿ ਸੈਨੇਟ ਨੂੰ ਜਲਦ ਤੋਂ ਜਲਦ ਬਹਾਲ ਕਰਕੇ ਉਹਦੇ ਜਿਹੜਾ ਸਕੇਜੂਲ ਆ, ਡੇਟ ਆ, ਅਨਾਉਂਸ ਕੀਤੀ ਜਾਵੇ ਇਲੈਕਸ਼ਨ ਦੀ, ਤਾਂ ਜੋ ਨੋਟੀਫਿਕੇਸ਼ਨ ਆ ਜੇ ਤੇ ਸਾਨੂੰ ਅਸ਼ੋਰੈਂਸ ਹੋ ਜੇ ਕਿ ਹਾਂਜੀ, ਇਸ ਡੇਟ ਨੂੰ ਸਾਡੇ ਇਲੈਕਸ਼ਨਸ ਨੇ। ਵਿਸ਼ਵਾਸ ਸਾਨੂੰ ਤਾਂ ਨਹੀਂ ਹੋ ਰਿਹਾ ਕਿਉਂਕਿ ਪਹਿਲਾਂ ਵੀ ਤੁਸੀਂ ਜਿੱਦਾਂ ਤੁਸੀਂ ਦੇਖਿਆ, ਪਹਿਲਾਂ ਇਹਨਾਂ ਨੇ ਸੈਨੇਟ ਨੂੰ ਨੋਟੀਫਿਕੇਸ਼ਨ ਨੂੰ ਭੰਗ ਕਰਤਾ ਤੇ 10 ਮਿੰਟਾਂ ਬਾਅਦ ਫਿਰ ਨੋਟੀਫਿਕੇਸ਼ਨ ਲੈ ਆਂਦਾ। ਹੁਣ ਨੋਟੀਫਿਕੇਸ਼ਨ ਨੂੰ ਫਿਰ ਰੱਦ ਤਾਂ ਕਰ ਦਿੱਤਾ ਗਿਆ, ਪਰ ਜਿਹੜੀਆਂ ਇਹ ਟ੍ਰਿਕਸ ਖੇਡੀਆਂ ਜਾ ਰਹੀਆਂ, ਸਾਡਾ ਇਹਨਾਂ ਚੀਜ਼ਾਂ ਤੋਂ ਵਿਸ਼ਵਾਸ ਉੱਠ ਚੁੱਕਿਆ, ਸਾਨੂੰ ਬਲੀਵ ਕਰਨਾ ਔਖਾ ਹੈ। ਅਸੀਂ ਇਹਨਾਂ VC ma'am ਨੂੰ ਅਸੀਂ ਇਹੀ ਗੱਲ ਰੱਖੀ ਹੈ ਕਿ ਜਿੰਨਾ ਚਿਰ ਸਾਨੂੰ ਨੋਟੀਫਿਕੇਸ਼ਨ ਆ ਨਹੀਂ ਜਾਂਦਾ, ਉਨਾ ਚਿਰ ਸਾਡਾ ਧਰਨਾ ਬਰਕਰਾਰ ਰਹੇਗਾ। ਐਂਡ ਉਹਦੇ ਨਾਲ ਸਾਡੀਆਂ ਤਿੰਨ ਚਾਰ ਹੋਰ ਮੰਗਾਂ ਸੀਗੀਆਂ। ਜਿਹੜਾ ਪਿਛਲੇ ਸਾਲ ਤੋਂ ਧਰਨਾ ਚੱਲ ਰਿਹਾ ਸੀ, ਉਹਦੇ ਵਿੱਚ ਅਰਾਊਂਡ ਅਬਾਊਟ 12 ਸਟੂਡੈਂਟਸ ਦੇ ਉੱਤੇ ਇਹਨਾਂ ਨੇ ਇੱਕ FIR ਦਰਜ ਕਰਵਾਈ ਸੀਗੀ ਤੇ ਅਸੀਂ ਉਹਦਾ ਵੀ ਕਿਹਾ ਵੀ ਕਿ ਕੋਈ ਵੀ ਲੀਗਲ ਪ੍ਰੋਸੀਜਰ ਨੂੰ ਫੋਲੋ ਕਰਕੇ ਇਹਨਾਂ ਬੱਚਿਆਂ ਤੋਂ ਜਿਹੜੀ FIR ਉਹ ਕੈਂਸਲ ਕਰਾਈ ਜਾਵੇ। ਐਂਡ ਇੱਕ ਯੂਨੀਵਰਸਿਟੀ ਵੱਲੋਂ ਸਿਵਲ ਸੂਟ ਫਾਈਲ ਕੀਤਾ ਗਿਆ ਸੀ ਕੁਝ ਜਥੇਬੰਦੀਆਂ ਦੇ ਉੱਤੇ, ਸਾਡੀ ਉਹ ਵੀ ਡਿਮਾਂਡ ਸੀ ਕਿ ਉਸ ਜਿਹੜਾ ਸਿਵਲ ਸੂਟ ਆ, ਉਹਨੂੰ ਵਾਪਸ ਲਿਆ ਜਾਵੇ। ਐਂਡ ਸੈਕਿੰਡ ਵੱਡੀ ਚੀਜ਼ ਆ, ਇੱਕ SOP ਤੇ ਕਨਸਟੀਟਿਊਸ਼ਨ ਯੂਨੀਵਰਸਿਟੀ ਵੱਲੋਂ ਸਟੂਡੈਂਟਸ ਲਈ ਬਣਾਇਆ ਗਿਆ ਸੀਗਾ, ਜੋ ਕਿ ਕਾਉਂਸਲ ਮੈਂਬਰ ਤੇ ਸਟੂਡੈਂਟ ਆਰਗੇਨਾਈਜੇਸ਼ਨ ਦੀ ਐਬਸੈਂਸ ਦੇ ਵਿੱਚ ਬਣਾਇਆ ਗਿਆ ਸੀਗਾ। ਤਾਂ ਅਸੀਂ ਕਿਹਾ ਵੀ ਇਹ ਰਿਵਿਊ ਹੋਣਾ ਚਾਹੀਦਾ ਬੱਚਿਆਂ ਦੇ ਨਾਲ, ਸਟੂਡੈਂਟ ਆਰਗੇਨਾਈਜੇਸ਼ਨ ਦੇ ਨਾਲ, ਤੇ ਉਹਨੂੰ ਮੱਦੇਨਜ਼ਰ ਰੱਖਦੇ ਹੀ ਜੋ ਵੀ ਚੇਂਜਸ ਆ, ਉਹ ਲਿਆਉਣੀਆਂ ਚਾਹੀਦੀਆਂ ਉਹਦੇ ਵਿੱਚ ਆ।
ਜੀ।
ਇੱਕ ਇਹਨਾਂ ਨੇ ਵੈਟਿੰਗ ਕਮੇਟੀ ਬਣਾਈ ਸੀਗੀ ਕਿ ਯੂਨੀਵਰਸਿਟੀ ਦੇ ਵਿੱਚ ਕਿਹੜਾ ਸਪੀਕਰ ਆ ਕੇ ਇੱਥੇ ਆਪਣੀ ਸਪੀਚ ਦੇ ਸਕਦਾ ਹੈ, ਤਾਂ ਉਹ ਇੱਕ ਸਰਾਸਰੀ ਰਾਈਟ ਟੂ ਸਪੀਚ ਦੇ ਅਗੇਂਸਟ ਹੈ, ਕਿਉਂਕਿ ਸਾਨੂੰ ਸਾਰਿਆਂ ਨੂੰ ਕਨਸਟੀਟਿਊਸ਼ਨਲ ਰਾਈਟ ਹੈ ਸਾਡਾ ਕਿ ਅਸੀਂ ਆਪਣੀ ਆਵਾਜ਼ ਰੱਖ ਸਕਦੇ ਹਾਂ। ਐਂਡ ਅਸੀਂ ਚਾਹੁੰਦੇ ਸੀਗੇ ਵੀ ਕੋਈ ਵੀ ਸਪੀਕਰ ਆਵੇ, ਆਪਣੀ ਆਵਾਜ਼ ਰੱਖੇ, ਹਨਾ ਜੀ।
ਮਤਲਬ ਕਿਸੇ ਵੀ ਨੂੰ ਵੀ ਤੁਸੀਂ ਬਾਹਰੋਂ ਵੀ ਬੁਲਾ ਸਕਦੇ ਹੋ।
ਹਾਂ, ਹਾਂਜੀ, ਤੇ ਉਹ ਜਿਹੜੀ ਕਮੇਟੀ ਬਣਾਈ ਆ, ਉਹਨੂੰ ਸਰਾਸਰ ਖਾਰਜ ਕੀਤਾ ਜਾਵੇ ਜੀ। ਇਹ ਸਾਡੀਆਂ ਕੁਝ ਡਿਮਾਂਡ ਸੀਗੀਆਂ ਜੋ ਅਸੀਂ ਅੱਜ VC ma'am ਦੇ ਅੱਗੇ ਰੱਖੀਆਂ ਜੀ।
ਜਿਹੜੀ ਤੁਸੀਂ ਅੱਜ ਮੀਟਿੰਗ ਕੀਤੀ ਅਥਾਰਟੀਜ਼ ਦੇ ਨਾਲ, VC ਜਿਹੜੇ ਹੈਗੇ ਨੇ ਪੰਜਾਬ ਯੂਨੀਵਰਸਿਟੀ ਦੇ, ਉਹਨਾਂ ਦੇ ਨਾਲ, ਕਿਉਂਕਿ ਉਹਨਾਂ ਨੇ ਪਿੱਛੇ ਜੇ ਬਿਆਨ ਆਇਆ ਸੀਗਾ ਕੁਝ ਦਿਨ ਪਹਿਲੇ, ਜਦੋਂ ਤੁਹਾਡੇ ਧਰਨੇ ਤੋਂ ਇੱਕ ਦਿਨ ਪਹਿਲੇ ਮੀਡੀਆ ਨਾਲ ਗੱਲਬਾਤ ਕੀਤੀ, ਉਹ ਕਹਿੰਦੇ ਜੀ ਮੈਂ ਜਿਹੜਾ ਹੈਗਾ ਸਕੇਜੂਲ ਬਣਾ ਕੇ ਉਹਦੇ ਤੇ ਜਿਹੜੀ ਸਹੀ ਹੋਣੀ ਹੈ ਉਹ ਉੱਤੇ ਭੇਜ ਦਿੱਤੀ ਜਾਏਗੀ ਉਪ ਰਾਸ਼ਟਰਪਤੀ ਨੂੰ, ਜਿਸ ਤਰੀਕੇ ਦੇ ਨਾਲ ਵਾਈਸ ਪ੍ਰੈਜ਼ੀਡੈਂਟ ਨੂੰ, ਤੇ ਜਿਵੇਂ ਵੀ ਉਹ ਸਾਰੀਆਂ ਗੱਲਾਂ ਬਾਤਾਂ ਨੇ। ਪਰ ਜਿਹੜੀ ਅੱਜ ਮੀਟਿੰਗ ਹੋਈ ਉਹਦੇ 'ਚ ਬਿਲਕੁਲ ਮਤਲਬ ਕਿ ਐਮੀਕੇਬਲ ਜੇ ਮਾਹੌਲ ਦੇ ਵਿੱਚ ਹੋਈ ਜਾਂ ਥੋੜੀਆਂ ਜੀਆਂ ਸਟੂਡੈਂਟਸ ਨੇ ਆਪਣੀ ਪੁਰਜ਼ੋਰ ਤਰੀਕੇ ਦੇ ਨਾਲ ਗੱਲਾਂ ਕਹੀਆਂ? ਕਿਉਂਕਿ ਜਿਸ ਤਰੀਕੇ ਦੇ ਨਾਲ ਪ੍ਰੋਟੈਸਟ ਦੇਖਿਆ, ਉਸ ਤੋਂ ਪਹਿਲੇ ਮੀਟਿੰਗ ਦੇਖੀ ਹੈ, ਉਸ ਤੋਂ ਪਹਿਲੇ ਜਿਹੜਾ ਪ੍ਰੋਟੈਸਟ ਆਲਰੇਡੀ ਤੁਸੀਂ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਜਿਹੜਾ ਇੱਥੇ ਲਾਇਆ ਹੋਇਆ, ਉਹਦੇ ਵਿੱਚ ਜਿਸ ਤਰੀਕੇ ਦੀਆਂ ਤਕਰੀਰਾਂ ਸੁਣੀਆਂ ਨੇ, ਜਿਸ ਤਰੀਕੇ ਦੇ ਨਾਲ ਗੱਲਬਾਤ ਹੋਈ ਹੈ, ਉਸ ਤੋਂ ਤਾਂ ਇੱਦਾਂ ਲੱਗਦਾ ਹੈ ਕਿ ਕਾਫੀ ਜ਼ਿਆਦਾ ਸਟੂਡੈਂਟਸ ਆਪਣੀ ਸਿਆਣਪ ਦੇ ਨਾਲ ਵੀ, ਪਰ ਦਲੀਲ ਜਿਹੜੀ ਹੈ ਉਹ ਬੜੀ ਮਜ਼ਬੂਤੀ ਦੇ ਨਾਲ ਰੱਖ ਰਹੇ ਹੈ ਉੱਥੇ। ਜਿਸ ਤਰ੍ਹਾਂ ਉਸ ਤਰ੍ਹਾਂ ਦਾ ਮਾਹੌਲ ਸੀ ਜਾਂ ਕਿੰਨੀ ਦੇਰ ਦੀ ਮੀਟਿੰਗ ਸੀ, ਨਾਲੇ ਇਹ ਵੀ ਜ਼ਰੂਰ ਦੱਸੋ।
ਜਿਹੜੀ ਗੱਲ ਆਪਾਂ ਕਰਦੇ ਹਾਂ ਵੀ ਇਹਨਾਂ ਨੇ ਪਿਛਲੇ ਸਾਲ ਵੀ ਸਾਨੂੰ ਇਹ ਸੇਮ ਚੀਜ਼ ਦੀ ਅਸ਼ੋਰੈਂਸ ਦਿੱਤੀ ਸੀਗੀ ਕਿ ਅਸੀਂ ਉੱਪਰ ਭੇਜ ਰਹੇ ਹਾਂ ਤੇ ਜਲਦੀ ਤੁਹਾਡਾ ਨੋਟੀਫਿਕੇਸ਼ਨ ਹੋ ਜਾਊਗਾ, ਬਟ ਉਹ ਸਾਲ ਤੋਂ ਉਹਦਾ ਨੋਟੀਫਿਕੇਸ਼ਨ ਲਾਗੂ ਨਹੀਂ ਹੋਇਆਗਾ। ਐਂਡ ਜਿਹੜਾ ਉਦੋਂ ਦਾ ਰਵੱਈਆ ਸੀ ਤੇ ਹੁਣ ਦੇ ਰਵੱਈਏ 'ਚ ਬਹੁਤ ਜ਼ਿਆਦਾ ਫਰਕ ਸੀ। ਜਿੱਦਾਂ ਤੁਸੀਂ ਦੇਖਿਆ 10 ਤਰੀਕ ਨੂੰ ਜਿਹੜਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਹੋਇਆ, ਲੱਖਾਂ ਦੀ ਤਾਦਾਦ 'ਚ ਪੰਜਾਬ ਦੇ, ਹਿਮਾਚਲ ਦੇ, ਹਰਿਆਣਾ ਦੇ ਨੌਜਵਾਨ ਜਥੇਬੰਦੀਆਂ, ਆਰਗੇਨਾਈਜੇਸ਼ਨਸ ਇੱਥੇ ਪਹੁੰਚੀਆਂ, ਉਹਨਾਂ ਨੇ ਸਾਡਾ ਸਾਥ ਦਿੱਤਾ ਤੇ ਉਸ ਇਕੱਠ ਤੋਂ ਬਾਅਦ ਹੀ ਦਿੱਲੀ ਤੱਕ ਜਿਹੜੀਆਂ ਸਾਡੀਆਂ ਧਰਨੇ ਦੇ ਗੂੰਜਾਂ ਪਹੁੰਚੀਆਂ ਤੇ ਉਸ ਤੋਂ ਬਾਅਦ ਹੀ ਇਹਨਾਂ ਦਾ ਰਵੱਈਆ ਬਦਲਿਆ। ਅੱਜ ਜੋ ਸੀਗਾ, ਅਸੀਂ ਲਗਭਗ ਘੰਟਾ ਡੇਢ ਘੰਟਾ ਅਸੀਂ ਡੀਪ ਡਿਸਕਸ਼ਨਸ ਕੀਤੀਆਂ ਸਾਰੇ ਪੁਆਇੰਟਸ ਜਿਹੜੀਆਂ ਮੈਂ ਤੁਹਾਨੂੰ ਡਿਮਾਂਡ ਦੱਸੀਆਂ, ਤੇ ਅੱਜ ਇਹਨਾਂ ਦਾ ਪੋਜ਼ਿਟਿਵ ਰਿਸਪੌਂਸ ਸੀਗਾ। ਇਹਨਾਂ ਵੱਲੋਂ ਦੱਸਿਆ ਗਿਆ ਕਿ ਅਸੀਂ ਉੱਪਰ ਭੇਜਤਾ ਅਪਰੂਵਲ ਲਈ ਤੇ ਜਲਦੀ 1-2 ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਆ ਜਾਊਗਾ, ਜੋ ਕਿ ਅਫੀਸ਼ੀਅਲ ਟਾਈਮ ਹੈ। ਚਲੋ ਅਸੀਂ ਉਹ ਚੀਜ਼ ਨੂੰ ਬਲੀਵ ਕਰਦੇ ਹਾਂ ਵੀ ਨੋਟੀਫਿਕੇਸ਼ਨ ਆ ਜਾਊਗਾ, ਬਟ ਇਹ ਸਾਡਾ ਹੈਗਾ ਵੀ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਦੋਂ ਸਾਨੂੰ ਸਾਡੀਆਂ ਰਿਟਨ ਡਿਮਾਂਡਸ ਸਾਨੂੰ ਆਪਣੇ ਹੱਥ ਵਿੱਚ ਨਹੀਂ ਮਿਲ ਜਾਂਦੀਆਂ।
ਮਨਕੀਰਤ, ਤੁਸੀਂ ਕਿਹਾ ਕਿ ਧਰਨਾ ਤਾਂ ਤੱਕ ਜਾਰੀ ਰਹੇਗਾ ਜਦੋਂ ਤੱਕ ਕਿ ਡੇਟਸ ਸਕੇਡਿਊਲ ਨਹੀਂ ਕੀਤੀਆਂ ਜਾਂਦੀਆਂ ਔਰ ਫਿਕਸ ਨਹੀਂ ਕੀਤਾ ਜਾਂਦਾ, ਕਿਉਂਕਿ ਉਹਦੀ ਨੋਟੀਫਿਕੇਸ਼ਨ ਜਿਹੜੀ ਪੱਕੇ ਤੌਰ ਤੇ ਨਹੀਂ ਕੀਤੀ ਜਾਂਦੀ। ਉਹਦੀ ਤੁਸੀਂ ਡਿਮਾਂਡ ਕਰੋ ਜਿਹੜੇ ਸੈਨੇਟ ਦੇ ਇਲੈਕਸ਼ਨਸ ਹੋਣਗੀਆਂ, ਜਿਹੜੀਆਂ ਕਾਫੀ ਲੰਮੇ ਸਮੇਂ ਤੋਂ ਇਸ ਟਾਈਮ ਲਿੰਗਰਿੰਗ ਪੋਜੀਸ਼ਨ 'ਚ ਨੇ, ਉਹ ਲਿੰਗਰ ਔਨ ਕਰ ਰਹੀਆਂ ਨੇ, ਲਟਕ ਰਹੀਆਂ ਨੇ, ਲਮਕ ਰਹੀਆਂ ਨੇ। ਪਰ ਉਸ ਦੇ ਨਾਲ ਹੀ ਜੇ ਗੱਲ ਕੀਤੀ ਜਾਵੇ, ਕਿਉਂਕਿ 10 ਤਰੀਕ ਦੇ ਬਾਅਦ ਬਹੁਤ ਜ਼ਿਆਦਾ ਜਿਸ ਤਰੀਕੇ ਦੇ ਨਾਲ ਮਾਹੌਲ ਭਖਵਾਂ ਹੋ ਗਿਆ ਸੀਗਾ ਔਰ ਕਾਫੀ ਇੱਥੇ ਲਾਠੀ ਚਾਰਜ ਵੀ ਪੁਲਿਸ ਵੱਲੋਂ ਕੀਤਾ ਗਿਆ ਸਟੂਡੈਂਟਸ ਤੇ, ਉਹਦੇ ਬਾਅਦ ਕਾਫੀ ਤਰ੍ਹਾਂ ਦੀਆਂ ਉਤਰਾਅ ਚੜ੍ਹਾਅ ਵੀ ਆਏ, ਫਿਰ ਵੀ ਸਟੇਜ ਲੱਗੀ। ਉਹ ਸਭ ਦੇ ਵਿੱਚ ਉਹਦੇ ਬਾਅਦ ਜਿਹੜਾ ਸੀ ਮਾਹੌਲ ਯੂਨੀਵਰਸਿਟੀ ਦਾ, ਬੱਚਿਆਂ ਦਾ ਜਾਂ ਸਟੂਡੈਂਟ ਲੀਡਰਸ ਦਾ ਜਾਂ ਆਮ ਇੱਥੇ ਆਉਣ ਜਾਣ ਜਿਵੇਂ, ਉਹ ਬਹਾਲ ਹੋ ਗਿਆ? ਕਿਵੇਂ ਦਾ ਉਹਨਾਂ ਦਾ ਰਵੱਈਆ ਸੀਗਾ? ਕੌਨਫੀਡੈਂਸ ਲੈਵਲ ਵਧਿਆ ਕਿੱਦਾਂ? ਮਤਲਬ ਕੀ ਹੁਣ ਸਥਿਤੀ ਕੀ ਹੈ?
ਹਾਂ, ਜਿਹੜੀ ਕੌਨਫੀਡੈਂਸ ਲੈਵਲ ਦੀ ਗੱਲ ਹੈ ਕਿ ਆ ਬੜੇ ਦੇਰ ਤੋਂ ਕਿਸਾਨੀ ਧਰਨੇ ਤੋਂ ਬਾਅਦ ਕੋਈ ਐਡਾ ਵੱਡਾ ਮੋਰਚਾ ਨਹੀਂ ਲੱਗਿਆ ਸੀਗਾ ਤੇ ਇੱਕ ਬੜਾ ਨੈਰੇਟਿਵ ਸੈੱਟ ਕੀਤਾ ਗਿਆ ਇਹਨਾਂ ਗੰਦੀਆਂ ਸਰਕਾਰਾਂ ਵੱਲੋਂ ਕਿ ਪੰਜਾਬ ਦੇ ਨੌਜਵਾਨ ਨਸ਼ੇੜੀ ਹੈ ਜੀ, ਗੈਂਗਸਟਰ ਹੈ। ਸਾਨੂੰ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ, ਪਰ ਜਦੋਂ ਅਸੀਂ ਇਹ ਮੋਰਚਾ ਰੱਖਿਆ ਤਾਂ ਇੰਨਾ ਜ਼ਿਆਦਾ ਭਰਵਾਂ ਹੁੰਗਾਰਾ ਸੀਗਾ, ਜਿਹੜੇ ਇਹਨਾਂ ਦੇ ਬੈਰੀਗੇਟ ਵੀ ਛੋਟੇ ਪੈ ਗਏ ਨੇ, ਕਿਉਂਕਿ ਜਿਹੜਾ ਜੋਸ਼ ਹੈ ਨੌਜਵਾਨਾਂ ਦਾ, ਅੱਜ ਕੱਲ੍ਹ ਦੀ ਪਨੀਰੀ ਸਾਰੀ ਪੜ੍ਹੀ ਲਿਖੀ ਹੈ ਤੇ ਉਹ ਜਾਗ ਚੁੱਕੀ ਹੈ, ਆਪਣੇ ਹੱਕ ਲੈਣੇ ਉਹਨਾਂ ਨੂੰ ਬਖੂਬੀ ਆਉਂਦੇ ਆ ਤੇ ਜਿੰਨਾ ਵੱਧ ਚੜ੍ਹ ਕੇ ਆਏ ਉਹਨਾਂ ਨੇ ਬੈਰੀਗੇਟ ਵੀ ਭੰਨੇ। ਚਲੋ ਠੀਕ ਹੈ ਜੀ, ਇਹ ਤਾਂ ਹੁਣ ਬੇਸਿਕ ਜਿਹੀ ਚੀਜ਼ ਬਣ ਗਈ ਆ ਵੀ ਲਾਠੀਆਂ ਤਾਂ ਸਾਨੂੰ ਖਾਣੀਆਂ ਹੀ ਪੈਂਦੀਆਂ, ਇਹ ਤਾਂ ਦੇਸ਼ ਹੀ ਸਾਡਾ ਇਹੋ ਜਿਹਾ ਵੀ ਬਿਨਾਂ ਡੰਡੇ ਤੋਂ ਕੁਛ ਮਿਲਦਾ ਨਹੀਂ ਹੈ ਸਾਨੂੰ, ਤੇ ਨੌਜਵਾਨ ਖਾ ਖਾ ਗਿੱਝ ਗਏ ਆ, ਭਾਵੇਂ ਉਹ ਕਿਸਾਨੀ ਧਰਨਾ ਸੀਗਾ, ਇੰਨਾ ਕੁਛ ਝੇਲਿਆ ਸੀਗਾ ਅਸੀਂ ਸਾਰੇ ਆਪਣੇ ਤਨ ਤੇ, ਤੇ ਹੁਣ ਅਸੀਂ ਇੰਨਾ ਜ਼ਿਆਦਾ ਵੱਡਾ ਇਕੱਠ ਹੋਇਆ ਤੇ ਦੱਸਦਾ ਕਿ ਪੰਜਾਬ ਦਾ ਨੌਜਵਾਨ ਹੁਣ ਆਪਣਾ ਹੱਕ ਲੈਣੇ ਆਉਂਦੇ ਆ। ਜਿਹੜੀ ਤੁਸੀਂ ਗੱਲ ਕੀਤੀ ਸੀਗੀ ਸੈਨੇਟ ਦੀ ਆ, ਇੱਕ ਸਾਲ ਤੋਂ ਸੈਨੇਟ ਦੇ ਵਿੱਚ ਜਿਹੜਾ ਗੈਪ ਰਿਹਾ, ਸੈਨੇਟ ਹੈ ਨਹੀਂ ਸੀ, ਉਹਦੇ ਵਿੱਚ ਜਿਹੜੇ ਫੈਸਲੇ ਲਏ ਗਏ, ਅਸੀਂ ਉਹ ਵੀ VC ਅੱਗੇ ਡਿਮਾਂਡ ਰੱਖੀ ਹੈ ਕਿ ਇਹਦੇ ਤੇ ਵੀ ਵਿਚਾਰ ਚਰਚਾ ਹੋਣੀ ਚਾਹੀਦੀ ਆ, ਰਿਜ਼ਰਵੇਸ਼ਨ ਪਾਲਿਸੀ ਲਾਗੂ ਹੋਣੀ ਚਾਹੀਦੀ ਹੈ ਜਿਹੜੇ ਵੀ ਇਨ ਫਿਊਚਰ ਰਿਕਰੂਟਮੈਂਟਸ ਹੋ ਰਹੀਆਂ ਤੇ ਜਿਹੜੀਆਂ ਡੇ ਟੂ ਡੇ ਤੁਹਾਡੇ ਫੈਸਲੇ ਉਹ ਤੁਸੀਂ ਲੈ ਸਕਦੇ ਹੋ, ਪਰ ਮੇਜਰ ਫੈਸਲਾ in the absence of Senate ਤੁਸੀਂ ਨਹੀਂ ਲੈ ਸਕਦੇ।
ਅੱਜ ਮਨਕੀਰਤ, ਇੱਕ ਨਾ ਰਵਨੀਤ ਬਿੱਟੂ ਹੋਰਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਇੱਥੇ ਚੰਡੀਗੜ੍ਹ ਦੇ ਵਿੱਚ। ਉਹਨਾਂ ਨੇ ਇੱਕ ਗੱਲ ਖਾਸ ਤੌਰ ਤੇ ਕਹੀ ਹੈ, ਕਹਿੰਦੇ ਜਿਹੜਾ 35 ਦਾ ਕਰ ਦਿੱਤਾ ਗਿਆ ਸੀਗਾ, 33 35 ਦਾ ਜਿਹੜਾ ਇੱਕ ਅੰਕੜਾ ਆ ਰਿਹਾ ਹੈ, ਕਹਿੰਦੇ ਵੀ ਉਹ ਸਾਰੇ ਦੇ ਸਾਰੇ ਵੀ ਇਹਨਾਂ ਨੇ ਸਾਨੂੰ ਬੱਚਿਆਂ ਕਰਕੇ ਮੰਨਣੀ ਜ਼ਰੂਰ ਪਈ ਹੈ ਗੱਲ, ਕਿਉਂਕਿ ਜਿੱਥੇ ਬੱਚਿਆਂ ਦੀ ਗੱਲ ਆ ਜੇ, ਸਟੂਡੈਂਟਸ ਦੀ ਗੱਲ ਆ ਜੇ, ਉੱਥੇ ਅਸੀਂ ਵੀ ਸੋਚਦੇ ਹਾਂ ਵੀ ਅੜਿਆ ਨਾ ਜਾਵੇ, ਕਿਉਂਕਿ ਸੈਂਸਿਟਿਵ ਇਸ਼ੂ ਹੋ ਜਾਂਦਾ ਹੈ, ਭਾਵਨਾ ਦੀ ਗੱਲ ਆ ਜਾਂਦੀ ਹੈ। ਪਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਜੇ 91 ਜਦੋਂ ਸੀਗੇ, ਕਹਿੰਦੇ ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਗੁਰੇਜ਼ ਕਰਕੇ ਕਹਿ ਰਹੇ ਸੀਗੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ ਕਹਿੰਦੇ, ਪਰ ਗੱਲ ਇਹ ਹੈਗੀ ਹੈ ਕਿ ਉਹਦੇ 'ਚ ਵੀ ਜਿਹੜਾ ਕੋਈ ਕੰਮ ਨਹੀਂ ਕੀਤਾ ਜਾਂਦਾ ਸੀ, ਆਪਸ 'ਚ ਲੜਾਈ ਝਗੜੇ 'ਚ ਜ਼ਿਆਦਾ ਪਈ ਰਹਿੰਦੀ ਸੀ। ਤੇ ਜਿੱਥੋਂ ਤੱਕ ਨੋਮੀਨੇਟ ਕਰਨ ਦੀ ਇੱਕ ਗੱਲ ਚੱਲ ਰਹੀ ਹੈ ਵੀ ਸ਼ਾਇਦ ਹੁਣ ਛੋਟਾ ਫਿਗਰ ਕਰ ਦਿੱਤਾ ਗਿਆ ਤੇ ਨੋਮੀਨੇਸ਼ਨ ਜ਼ਿਆਦਾ ਹੋਣਗੇ ਜਾਂ ਸਾਰੀਆਂ ਨੋਮੀਨੇਸ਼ਨਸ ਹੋਣਗੀਆਂ, ਕਹਿੰਦੇ ਇਹੋ ਜਿਹੀ ਗੱਲ ਨਹੀਂ ਹੈਗੀ। ਉਹਨਾਂ ਨੇ ਆਪਣਾ ਉਹ ਰੇਸ਼ੋ ਪ੍ਰਪੋਰਸ਼ਨ ਵੀ ਜਿਹੜਾ ਛੋਟਾ ਕਰ ਦਿੱਤਾ ਸੀਗਾ। 8 ਕੁ ਸ਼ਾਇਦ ਨੋਮੀਨੇਸ਼ਨਸ ਹੁਣ ਹੋਣੀਆਂ ਸੀਗੀਆਂ, ਬਾਕੀ ਇਲੈਕਟਿਡ ਹੋਣੇ ਸੀ ਸਾਰੇ, ਸਿਲੈਕਟਡ ਜਾਂ ਮਤਲਬ ਨੋਮੀਨੇਟਡ ਨਹੀਂ ਸੀ ਹੋਣੇ। ਪਰ ਹੁਣ ਜੇ ਗੱਲ ਕੀਤੀ ਜਾਵੇ, ਜਿੱਥੋਂ ਤੱਕ ਇਦਾਂ ਦੇ ਬਿਆਨ ਹਜੇ ਵੀ ਆ ਰਹੇ ਨੇ ਔਰ ਉਹਦੇ ਬਾਅਦ ਗੱਲਬਾਤ ਵੀ ਚੱਲ ਰਹੀ ਹੈ, ਲੰਮੇ ਟਾਈਮ ਤੋਂ ਕਈ ਵਾਰੀ ਜਿਹੜਾ ਹੈਗਾ ਇਹ ਜਿਹੜਾ ਮਾਮਲਾ ਹੈਗਾ, ਕਿਉਂਕਿ ਬਹੁਤ ਹੀ ਸੈਂਸਿਟਿਵ ਮਾਮਲਾ ਹੈਗਾ, ਇਕੱਲੇ ਇੱਕ ਯੂਨੀਵਰਸਿਟੀ ਦਾ ਮਾਮਲਾ ਨਹੀਂ ਹੈ, ਇਕੱਲੇ ਇੱਕ ਪੰਜਾਬ ਦੇ ਉੱਤੇ ਮਤਲਬ ਬਣੀ ਹੋਈ ਹੈ, ਪੰਜਾਬ ਦੀ ਧਰਤੀ ਤੇ ਬਣੀ ਹੋਈ ਇੱਕ ਯੂਨੀਵਰਸਿਟੀ ਦਾ ਮਾਮਲਾ ਨਹੀਂ ਹੈ, ਇਹ ਇੱਕ ਬਹੁਤ ਵੱਡੀ ਰਿਪਰੈਜ਼ੈਂਟੇਸ਼ਨ ਵੀ ਹੈਗੀ ਹੈ, ਕਿਉਂਕਿ ਬਹੁਤ ਐਸਟੀਮਡ ਯੂਨੀਵਰਸਿਟੀ ਹੈਗੀ ਹੈ। ਇਹਦੇ ਚੋਂ ਬਹੁਤ ਹੀ ਹਾਇਰ ਐਜੂਕੇਸ਼ਨ ਲੈ ਕੇ ਔਰ ਬਹੁਤ ਮਤਲਬ ਨੋਮੀਨਲ ਜੇ ਫੀਸਿਸ ਦੇ ਨਾਲ ਬੱਚੇ ਬਹੁਤ ਵੱਡੇ ਵੱਡੇ ਇਖਲਾਕਾਂ ਤੇ ਜਿਹੜੇ ਪਹੁੰਚਦੇ ਰਹੇ ਨੇ।
ਮੈਮ, ਇਹੀ ਗੱਲ ਮੈਂ ਕਰਨਾ ਚਾਹੁੰਦਾ ਵੀ ਪਾਰਲੀਮੈਂਟ ਦੀਆਂ ਸੀਟਾਂ ਵੀ ਵੱਧਦੀਆਂ, ਜਿੱਦਾਂ ਆਪਣੀ ਜਨਗਣਨਾ ਵੱਧਦੀ ਆ, ਪੋਪੂਲੇਸ਼ਨ ਵੱਧਦੀ ਆ। ਜਦੋਂ ਇਹ 91 ਸੀਟਾਂ ਸੀ, ਉਦੋਂ ਤਾਂ ਯੂਨੀਵਰਸਿਟੀ ਦੇ ਜਿਹੜੇ ਸਟੂਡੈਂਟਸ ਦੀ ਪੋਪੂਲੇਸ਼ਨ ਹੀ ਬਹੁਤ ਜ਼ਿਆਦਾ ਘੱਟ ਸੀ। ਹੁਣ ਤਾਂ ਘੱਟੋ ਘੱਟ 1.5 ਲੱਖ ਬੱਚਾ ਤਾਂ ਉਹ ਆ ਜਿਹੜਾ ਡਿਸਟੈਂਟ ਐਜੂਕੇਸ਼ਨ ਲੈ ਰਿਹਾ, 200 ਤੋਂ ਪਲੱਸ ਕਾਲਜਸ ਆ ਐਂਡ ਅਰਾਊਂਡ ਅਬਾਊਟ 16,000 ਸਟੂਡੈਂਟ ਆ ਜਿਹੜਾ ਰੈਗੂਲਰ ਆ। ਤੇ ਫਿਰ ਆਪਾਂ ਨੂੰ 91 ਤੋਂ ਤਾਂ ਸੀਟਾਂ ਵਧਾਉਣੀਆਂ ਚਾਹੀਦੀਆਂ ਸੀਗੀਆਂ, ਫਿਰ ਘਟਾਈਆਂ ਕਿਉਂ ਜਾ ਰਹੀਆਂ? ਐਂਡ ਸੈਕਿੰਡ ਵੱਡੀ ਚੀਜ਼ ਆ, ਇਹ ਤਾਂ ਦੇਸ਼ ਦੀ ਡੈਮੋਕ੍ਰੇਸੀ ਆ ਕਿ ਜਿਹੜਾ ਇਲੈਕਟ ਹੋ ਕੇ ਆਵੇ, ਹਨਾ। ਨੋਮੀਨੇਟਡ ਤਾਂ ਫਿਰ ਆਬਵੀਅਸ ਹੀ ਗੱਲ ਆ, ਫੇਵਰਟਿਜ਼ਮ ਹੀ ਆ। ਲੜਾਈ ਤਾਂ ਅਸੀਂ ਹੁਣ ਲੜ ਰਹੇ ਆ ਵੀ ਜਿਹੜੀ VC ਆ ਸੰਘੀ ਆ, ਆਪਦੇ ਫੈਸਲੇ ਆ ਜਿਹੜੇ ਉੱਪਰੋਂ ਲਏ ਜਾਂਦੇ ਆ। VC ਤਾਂ ਆਪਣਾ ਜਿਹੜਾ ਉਹ ਰੁਤਬਾ ਉਹੀ ਭੁੱਲ ਚੁੱਕੀ ਆ। ਜਿਹੜੀ ਗੱਲ ਆ ਗ੍ਰੈਜੂਏਟ ਕੌਂਸਲ ਸੀ, ਇਹਨਾਂ ਨੇ ਜਮਾਂ ਹੀ ਖਤਮ ਕਰ ਦਿੱਤੀ ਆ। ਜਿਹੜੀ ਹੁਣ ਪੰਜਾਬ ਦੇ ਨੁਮਾਇੰਦੇ ਚੁਣ ਕੇ ਆਉਂਦੇ ਸੀ, ਉਹ ਤਾਂ ਪੰਜਾਬ ਦੇ ਬੱਚਿਆਂ ਦੀ ਗੱਲ ਕਰਦੇ ਸੀ ਨਾ। ਚਲੋ ਮੈਂ ਤਾਂ ਡਰਾਬੈਕ ਸਾਰਿਆਂ ਨਾਲੋਂ ਵੱਡਾ ਦੱਸ ਦਿੰਦਾ ਜੀ, ਪਿਛਲੇ ਸਾਲ ਤੋਂ ਫੀਸ ਦੇ ਵਿੱਚ ਇੰਨਾ ਹਾਈਕ ਦੇਖਣ ਨੂੰ ਮਿਲਿਆ। ਆਪਣਾ ਯੂਨੀਵਰਸਿਟੀ ਦਾ ਰੂਲ ਹੈ ਕਿ 5% ਫੀਸ ਹਾਈਕ ਕਰ ਸਕਦੇ ਹਾਂ ਜਿਹੜੇ ਟ੍ਰੈਡੀਸ਼ਨਲ ਕੋਰਸ ਹੈ, ਤੇ 10% ਫੀਸ ਉੱਤੇ ਹਾਈਕ ਕਰ ਸਕਦੇ ਹਾਂ ਜਿਹੜੇ ਸਾਡੇ ਸੈਲਫ ਫਾਈਨੈਂਸ ਕੋਰਸ ਆ। ਪਰ ਤੁਸੀਂ ਦੇਖਣ ਨੂੰ ਮਿਲਿਆ ਕਿਤੇ 25% ਫੀਸ ਵਧਾਤੀ, ਕਿਤੇ 30 ਵਧਾਤੀ। ਇੰਟਰਨੈਸ਼ਨਲ ਕੋਟੇ ਦੀ ULS department ਦੇ ਵਿੱਚ 1.25 ਲੱਖ ਰੁਪਇਆ ਫੀਸ ਇੱਕ ਸਾਲ ਦੇ ਵਿੱਚ ਵਧ ਜਾਂਦੀ ਹੈ। ਦੱਸੋ ਇਹ ਕਿੱਥੋਂ ਦਾ ਇਨਸਾਫ ਆ? ਇਹ ਕਿਉਂ ਹੋ ਰਿਹਾ? ਕਿਉਂਕਿ ਸਾਡੀ ਸੈਨੇਟ ਐਬਸੈਂਟ ਦੇ ਵਿੱਚ ਹੋ ਰਿਹਾ ਤੇ ਅਸੀਂ ਨਹੀਂ ਚਾਹੁੰਦੇ ਵੀ ਇਹਦੇ ਫੈਸਲੇ ਲਏ ਜਾਣ। ਜਿਹੜੀ ਗੱਲ ਰਵਨੀਤ ਬਿੱਟੂ ਜੀ ਦੀ ਆ, ਫਿਰ ਉਹਨਾਂ ਨੇ ਇਹ ਚੀਜ਼ ਉਹ ਤਾਂ ਆਪਦੀ ਵੀ ਮੈਂ ਤਾਂ ਸਿੱਧੀ ਗੱਲ ਕਹਿਣਾ ਚਾਹੁੰਦਾ, ਪਾਲਿਸ਼ ਕਰ ਰਹੇ ਆ, ਚੈਰਿਸ਼ ਕਰ ਰਹੇ ਆ ਆਪਦੇ ਲੀਡਰਸ ਨੂੰ, ਜਿਹੜੇ ਉਹਨਾਂ ਨੇ ਫੈਸਲੇ ਲਏ ਆ ਸਹੀ ਆ। ਬਟ ਪੰਜਾਬ ਦੇ ਨੌਜਵਾਨ ਜੇ ਨਹੀਂ ਐਕਸੈਪਟ ਕਰਦੇ, ਉਹ ਚਾਹੁੰਦੇ ਆ 91, ਅਸੀਂ ਤਾਂ ਕਹਿੰਦੇ 91 ਤੋਂ ਹੀ ਵਧਾ ਦਿਓ।
ਹੋਰ ਵੱਡੀ ਕਰ ਦਿਓ ਕਿ ਫੈਸਲੇ ਸਹੀ ਲਏ ਜਾਣ, ਜਿੰਨੇ ਵੱਧ ਮੈਂਬਰ ਹੋਣਗੇ VOTING ਹੋਊਗੀ, ਡੈਮੋਕ੍ਰੇਸੀ ਹੋਊਗੀ, ਫੈਸਲੇ ਜਵਾਕਾਂ ਦੇ ਹਿੱਤ ਦੇ ਲਏ ਜਾਣਗੇ।
ਬਿਲਕੁਲ, ਕਿਹਾ ਜਾਂਦਾ ਹੈ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੀ ਗੱਲ ਕੀਤੀ ਜਾਏ, ਸੈਨੇਟ ਇੱਕ ਵਿਧਾਨ ਸਭਾ ਦੀ ਤਰ੍ਹਾਂ ਹੁੰਦੀ ਹੈ ਔਰ ਜਿਹੜੇ ਸਿੰਡੀਕੇਟ ਹੈਗੀ ਹੈ, ਇੱਕ ਮੰਤਰੀ ਮੰਡਲ, ਇੱਕ ਕਾਉਂਸਲ ਆਫ ਮਿਨਿਸਟਰਸ ਦੀ ਤਰ੍ਹਾਂ ਕੰਮ ਕਰਦੀ ਹੈ। ਸਾਰੇ ਫੈਸਲੇ ਉਹਨਾਂ ਵੱਲੋਂ ਲਿੱਤੇ ਜਾਂਦੇ ਆ, ਮੀਟਿੰਗਸ ਜਾਂ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਬਹੁਤ ਹੀ ਜ਼ਰੂਰੀ ਹੈਗਾ ਖਾਸ ਕਰਕੇ ਇਸ ਵਿਦਿਅਕ ਅਦਾਰੇ ਲਈ। ਔਰ ਕਿਉਂਕਿ ਇਹ ਵਿਦਿਅਕ ਅਦਾਰਾ ਸਿਰਫ ਇੱਕ ਯੂਨੀਵਰਸਿਟੀ ਨਹੀਂ ਹੈਗੀ, ਸਿਰਫ ਇੱਕ ਵਿਦਿਅਕ ਅਦਾਰਾ ਨਹੀਂ ਹੈਗਾ, ਇਹ ਵਰਲਡ ਲੈਵਲ ਤੇ, ਜਿੱਦਾਂ ਵਰਲਡ ਦੇ ਗਲੋਬ ਤੇ ਦੇਖਿਆ ਜਾਏ ਤੇ ਇਹਦੀ ਜਿਹੜੀ ਰਿਪਰੈਜ਼ੈਂਟੇਸ਼ਨ ਔਰ ਇਹਦੀ ਜਿਹੜੀ ਫਿਗਰਿੰਗ ਹੈਗੀ ਹੈ, ਉਹ ਬਹੁਤ ਹੀ ਮਤਲਬ ਅਵਲ ਨੰਬਰ ਦੇ ਵਿੱਚ ਆਉਂਦੀ ਹੈ। ਪਰ ਦੂਸਰੇ ਪਾਸੇ ਗੱਲ ਕੀਤੀ ਜਾਵੇ ਹਰਕਿਰਤ, ਜਿੱਥੋਂ ਤੱਕ ਬੱਚਿਆਂ ਦਾ ਸਵਾਲ ਹੈਗਾ, ਅੱਜ ਕੱਲ੍ਹ ਦੇ ਬੱਚੇ ਜਿਹੜੇ ਨੇ ਉਹ ਜਾਗਰੂਕ ਹੋ ਗਏ ਨੇ ਕਾਫੀ ਜ਼ਿਆਦਾ। ਪੜ੍ਹੇ ਲਿਖੇ ਪਹਿਲੇ ਵੀ ਸੀਗੇ, ਪੜ੍ਹੇ ਲਿਖੇ ਪਹਿਲੇ ਵਿਦਵਾਨ ਵੀ ਸੀਗੇ, ਪਰ ਅੱਜ ਕੱਲ੍ਹ ਬੱਚੇ ਜਾਂ ਤੁਹਾਡੇ ਜਿਹੜੇ ਸਟੂਡੈਂਟਸ ਨੇ ਜਾਗਰੂਕ ਹੋ ਗਏ ਹੈ। ਪਰ ਇਸ ਦੇ ਬਾਵਜੂਦ ਇਹ ਕਿਉਂ ਹੈ ਕਿ ਹਰ ਵੇਲੇ ਇਨਸਾਫ ਲੈਣ ਲਈ ਜਾਂ ਕਈ ਗੱਲਾਂ ਜਿਹੜੀਆਂ ਮਾਸ ਲੈਵਲ ਤੇ ਜ਼ਰੂਰੀ ਹੁੰਦੀਆਂ ਨੇ ਜਾਂ ਹਿੱਤਾਂ 'ਚ ਹੁੰਦੀਆਂ ਨੇ ਮਾਸ ਲੈਵਲ ਤੇ, ਉੱਥੇ ਹਰ ਵਾਰ ਜਿਹੜੀ ਹੈਗੀ ਹੈ ਉਹ ਅੰਦੋਲਨ ਕਰਨੇ ਪੈਂਦੇ ਆ, ਪ੍ਰੋਟੈਸਟ ਕਰਨੇ ਪੈਂਦੇ ਆ, ਆਵਾਜ਼ ਰੇਜ਼ ਕਰਨੀ ਪੈਂਦੀ ਹੈ? ਤੁਹਾਨੂੰ ਲੱਗਦਾ ਹੈ ਕਿ ਵਾਕਈ ਇਹ ਐਵੋਲੂਸ਼ਨ ਵੀ ਹੈਗਾ?
ਮੈਮ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਹੜੀਆਂ ਇਹ ਅਥਾਰਟੀਜ਼ ਨੇ, ਇਹ ਇਸ ਪਾਵਰ ਨੂੰ ਸੈਂਟਰਲਾਈਜ਼ ਕਰਨਾ ਚਾਹੁੰਦੀਆਂ। ਇਹ ਇਕੱਲੀ ਗੱਲ ਸੈਨੇਟ ਦੀ ਨਹੀਂ ਹੈ। ਇਹਨਾਂ ਨੇ ਤੁਸੀਂ ਦੇਖਿਆ ਹੋਣਾ ਪਿੱਛੇ ਜੇ ਇੱਕ ਐਫੀਡੇਵਿਟ ਲੈ ਕੇ ਆਂਦਾ, ਐਫੀਡੇਵਿਟ ਸਾਈਨ ਕਰਾ ਰਹੇ ਸੀ ਬੱਚਿਆਂ ਤੋਂ ਕਿ ਤੁਸੀਂ ਕਿਸੇ ਧਰਨਾ ਨਹੀਂ ਲਾ ਸਕਦੇ, ਤੁਹਾਡੇ ਨਾਰੇ ਦਾ ਡੈਸੀਬਲ ਇੰਨਾ ਹੋਣਾ ਚਾਹੀਦਾ, ਤੁਸੀਂ ਅਥਾਰਟੀਜ਼ ਦੇ ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਉਹਦੇ ਵਿੱਚ ਨਹੀਂ ਜਾ ਸਕਦੇ। ਤਾਂ ਫਿਰ ਇਹ ਕੀ ਚੀਜ਼ਾਂ ਕੀ ਹੈ? ਇਹ ਤਾਂ ਤਾਨਾਸ਼ਾਹੀ ਹੈ, ਡੈਮੋਕ੍ਰੇਸੀ ਨੂੰ ਤਾਂ ਖਤਮ ਕਰਨਾ ਚਾਹ ਰਹੇ ਆ ਨਾ ਇਹ। ਜਿਹੜੀ ਗੱਲ ਆ ਸੈਨੇਟ ਦੀ ਆ, ਹੁਣ ਕਈ ਬੱਚੇ ਆ, ਚੱਲ ਜੇ ਕੋਈ ਆਪਦੀ ਫਾਈਨੈਂਸ਼ੀਅਲ ਕੰਡੀਸ਼ਨਸ ਜਾਂ ਕੋਈ ਆਪਦੀ ਫੈਮਿਲੀ ਪ੍ਰੋਬਲਮ ਕਰਕੇ ਫੀਸ ਭਰਨਾ ਭੁੱਲ ਗਿਆ ਤਾਂ 28-28 ਹਜ਼ਾਰ ਰੁਪਏ ਫਾਈਨ ਲਗਾ ਦਿੱਤਾ ਜਾਂਦਾ ਬੱਚੇ ਨੂੰ। ਚਲੋ ਆਹ ਜਿਹੜਾ ਸੈਨੇਟਰ ਸੀ ਉਹ ਸਾਡਾ ਮਾਫ ਕਰਾ ਦਿੰਦਾ ਸੀ ਰਜਿਸਟਰਾਰ ਨੂੰ ਰਿਕੁਐਸਟ ਕਰਕੇ ਆ, ਪਰ ਪਿਛਲੇ ਸਾਲ ਤੋਂ ਆਹ ਚੀਜ਼ਾਂ ਬੰਦ ਹੋ ਗਈਆਂ ਸੀਗੀਆਂ। ਤਾਂ ਨੌਜਵਾਨਾਂ ਨੂੰ ਵੀ ਪਤਾ ਕਿਸੇ ਨੂੰ ਹੋਸਟਲ ਦੀ ਦਿੱਕਤ ਆ ਗਈ ਹੈ ਕਿ ਹੋਸਟਲ ਨਹੀਂ ਮਿਲ ਰਿਹਾ, ਕੋਈ ਵਿਚਾਰੇ ਦੀ ਫਾਈਨੈਂਸ਼ੀਅਲ ਕੰਡੀਸ਼ਨਸ ਨਹੀਂ ਫੁੱਲਫਿਲ ਕਰਦਾ, ਤਾਂ ਸੈਨੇਟਰ ਨੂੰ ਰਿਕੁਐਸਟ ਕਰਕੇ ਬੜੀਆਂ ਚੀਜ਼ਾਂ ਜਿਹੜੀਆਂ ਸੈਨੇਟਰਸ ਨੇ ਉਹ ਰਿਜ਼ੋਲਵ ਕਰਾ ਦਿੰਦੇ ਸੀਗੇ। ਹਾਂਜੀ, ਚਾਹੇ ਉਹ ਗੈਸਟ ਰੂਮ ਦੀ ਗੱਲ ਹੋਵੇ, ਕੋਈ ਵਿਚਾਰੇ PGI ਦੇ ਪੇਸ਼ੈਂਟ ਆਉਂਦੇ ਆ, ਕਿਸੇ ਦੇ ਘਰ ਦੇ ਆ ਗਏ, ਹਨਾ, ਅਨਫੋਰਚੂਨੇਟਲੀ ਇਹਦਾ ਹੋਣਾ ਤਾਂ ਨਹੀਂ ਚਾਹੀਦਾ, ਪਰ ਜੇ ਕਿਸੇ ਨੂੰ ਲੋੜ ਪੈ ਜੇ ਤਾਂ ਉਹ ਸੈਨੇਟਰਸ ਹੀ ਨੇ ਜਿਹੜੇ ਕੋਈ ਕਿਸੇ ਨੂੰ ਰੂਮ ਅਵੇਲੇਬਲ ਕਰਾਤਾ। ਬਹੁਤ ਜ਼ਿਆਦਾ ਹੈਲਪ ਸਟੂਡੈਂਟਸ ਦੀ ਹੁੰਦੀ ਸੀਗੀ। ਤੇ ਇੱਕ ਸਾਲ ਦੇ ਵਿੱਚ ਜਿਹੜਾ ਇਹ ਚੀਜ਼ ਦਾ ਲੈਕ ਰਿਹਾ ਤੇ ਸਟੂਡੈਂਟ ਜਾਗ ਉੱਠੇ ਨੇ ਕਿ ਯਾਰ ਸੈਨੇਟਰਸ ਬਿਨਾਂ ਸਾਡਾ ਕੰਮ ਨਹੀਂ ਹੋ ਸਕਦਾ। ਤੇ ਜਿਹੜਾ ਰਵੱਈਆ ਤਾਨਾਸ਼ਾਹੀ ਸਾਨੂੰ ਦੇਖਣ ਨੂੰ ਮਿਲਿਆ ਇਹਨਾਂ ਅਥਾਰਟੀਜ਼ ਦਾ, ਇਹਨਾਂ ਨੇ ਤਾਂ ਸਾਨੂੰ ਸਾਲ 'ਚ ਹੀ ਜਗਾਤਾ ਵੀ ਯਾਰ ਅਸੀਂ ਤਾਂ ਆਹ ਕੁਛ ਤੇ ਕਰ ਸਕਦੇ ਹਾਂ। ਤੁਸੀਂ ਦੇਖੋ ਯੂਨੀਵਰਸਿਟੀ ਦੇ ਫੈਸਟ ਤੱਕ ਬੰਦ ਕਰ ਦਿੱਤੇ ਗਏ ਨੇ। ਆਪਦੀ ਇਹ ਕਮੀ ਨਹੀਂ ਲੱਭਦੇ ਗੇ ਕਿ ਇਹਨਾਂ ਦਾ ਸਿਕਿਉਰਿਟੀ ਲੈਪਸ ਸੀਗਾ ਜੋ ਪਿੱਛੇ ਇਨਸੀਡੈਂਟ ਹੋਇਆ ਸੀਗਾ, ਬਟ ਨਹੀਂ, ਇਹ ਚਾਹੁੰਦੇ ਆ ਵੀ ਇੱਦਾਂ ਦੀਆਂ ਚੀਜ਼ਾਂ ਹੋਣ ਹੀ ਨਾ। ਇਹ ਤਾਂ ਆਪਦੀ ਪਾਵਰ ਨੂੰ ਇੰਪੋਜ਼ ਕਰਨਾ ਚਾਹੁੰਦੇ ਆ ਸਟੂਡੈਂਟਸ ਤੇ ਵੀ ਜਿੱਦਾਂ ਅਸੀਂ ਕਰੀਏ।
ਮਤਲਬ ਕਿ ਬੱਚਿਆਂ ਦੀ ਜਾਂ ਸਟੂਡੈਂਟਸ ਦੀ ਜਿਹੜੀ ਹੈਗੀ ਹੈ ਇਨਸਾਨ ਦੀ, ਜੇ ਆਪਾਂ ਸਕੂਲਿੰਗ ਦੇਖ ਲਈਏ, ਉਹਦੇ ਬਾਅਦ ਆਪਾਂ ਉਹਦਾ ਕਾਲਜ ਦੇਖ ਲਈਏ, ਉਹਦੇ ਬਾਅਦ ਆਪਾਂ ਯੂਨੀਵਰਸਿਟੀ ਦੇਖ ਲਈਏ, ਮਨਕੀਰਤ, ਜਿਹੜਾ ਖਾਸ ਕਰਕੇ ਗੱਲ ਹੁੰਦੀ ਹੈ ਓਵਰਆਲ ਡਿਵੈਲਪਮੈਂਟ ਇੱਕ ਸ਼ਬਦ ਹੈਗਾ, ਸੌਫਟ ਸਕਿੱਲ ਜਿਹੜਾ ਹੈਗਾ, ਆਪਾਂ ਥੋੜਾ ਜਿਹਾ ਹਟ ਕੇ ਗੱਲ ਕਰਦੇ ਹਾਂ, ਸਟੂਡੈਂਟਸ ਬਣ ਕੇ ਗੱਲ ਕਰਦੇ ਹਾਂ।
ਜਿਹੜਾ ਓਵਰਆਲ ਡਿਵੈਲਪਮੈਂਟ ਦੀ ਆਪਾਂ ਗੱਲ ਕਰਦੇ ਹਾਂ, ਓਵਰਆਲ ਡਿਵੈਲਪਮੈਂਟ ਇੱਕ ਪਰਸਨੈਲਿਟੀ ਸਕੈਚ ਖਿੱਚਿਆ ਜਾਂਦਾ ਪੂਰਾ। ਤੁਹਾਡੀ ਪਰਸਨੈਲਿਟੀ ਦੇ ਵਿੱਚ, ਤੁਹਾਡੇ ਵਿਅਕਤਿਤਵ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਪਲੱਸ ਕਰਦੀ ਹੈ ਪੜ੍ਹਾਈ, ਤੁਰਨਾ ਫਿਰਨਾ, ਤੁਹਾਡੇ ਦੋਸਤਾਂ 'ਚ ਘੁੰਮਣਾ, ਤੁਹਾਡੇ ਹੋਰ ਸਾਰੀਆਂ ਚੀਜ਼ਾਂ ਨਾਲ ਜਿਹੜਾ ਤੁਹਾਡੇ ਨਾਲ ਦੇ ਕੁਲੀਗਸ ਹੁੰਦੇ ਆ, ਤੁਹਾਡੇ ਕਲਾਸਮੇਟਸ ਹੁੰਦੇ ਆ ਸਾਰੇ। ਔਰ ਦੂਸਰੇ ਪਾਸੇ ਸੌਫਟ ਸਕਿੱਲਸ ਦੀ ਇੱਕ ਗੱਲ ਕੀਤੀ ਜਾਂਦੀ ਹੈ। ਸੌਫਟ ਸਕਿੱਲਸ ਜਿਹੜੀਆਂ ਹੈਗੀਆਂ, ਉਹ ਕਲਚਰਲ ਐਕਟੀਵਿਟੀਜ਼ ਜਿਵੇਂ ਕਿ ਫੈਸਟ ਵਗੈਰਾ ਤੁਸੀਂ ਗੱਲ ਕਰ ਰਹੇ ਹੋ, ਸਪੋਰਟਸ 'ਚ ਹਿੱਸਾ ਲੈਂਦੇ ਆ, ਤੇ ਕਿਵੇਂ ਤਮੀਜ਼ ਤਰਤੀਬ ਦੇ ਨਾਲ ਤੁਸੀਂ ਸਮਾਜ ਦੇ ਵਿੱਚ ਵਿਚਰਨਾ ਹੈ, ਅੱਗੇ ਜਾ ਕੇ ਕਿਸ ਦੇ ਨਾਲ ਕਿਸ ਤਰੀਕੇ ਦੀ ਕਿੰਨੇ ਪੱਧਰ ਦੀ ਗੱਲ ਕਰਨੀ ਹੈ, ਕਿਸ ਤਰ੍ਹਾਂ ਗੱਲ ਕਰਨੀ ਹੈ ਔਰ ਆਪਣੇ ਆਪ ਨੂੰ ਕਿਵੇਂ ਨਿਖਾਰ, ਇਹ ਸਾਰੀਆਂ ਗੱਲਾਂ ਦਾ ਐਮਾਲਗਮੇਸ਼ਨ ਹੀ ਹੈ। ਉਸ ਦੇ ਬਾਵਜੂਦ ਜੇ ਐਵੇਂ ਦੀਆਂ ਚੀਜ਼ਾਂ ਤੇ ਪਾਬੰਦੀ ਲਾਈ ਜਾਏਗੀ ਤਾਂ ਸਟੂਡੈਂਟਸ ਦਾ ਸਕੂਲ, ਯੂਨੀਵਰਸਿਟੀ, ਕਾਲਜ 'ਚ ਆਉਣ ਦਾ ਪਰਪਸ ਹੀ ਕੀ ਰਹਿ ਜਾਂਦਾ?
ਹਾਂਜੀ ਹਾਂਜੀ ਮੈਮ, ਇੱਕ ਇਹਦੇ 'ਚ ਮੈਂ ਐਡ ਔਨ ਕਰ ਦਿੰਦਾ, ਵੱਡੀ ਗੱਲ ਹੈ ਕਿ ਜਿਹੜਾ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਐਡਮਿਸ਼ਨ ਲੈਂਦਾ, ਉਹ ਐਂਟਰੈਂਸ ਟੈਸਟ ਦਿੰਦਾ, ਪਹਿਲਾਂ ਸਾਲ ਸਾਲ ਆਪਦੀ ਤਿਆਰੀ ਕਰਦਾ, ਚਾਹੇ ਉਹ ULS department ਹੈ, ਲਾਅ ਡਿਪਾਰਟਮੈਂਟ ਆ, ਚਾਹੇ ਉਹ UIT department ਆ। ਬਿਨਾਂ ਐਂਟਰੈਂਸ ਤੋਂ ਯੂਨੀਵਰਸਿਟੀ ਦੇ ਵਿੱਚ ਐਡਮਿਸ਼ਨ ਲੈਣੀ ਬਹੁਤ ਔਖੀ ਆ। ਕੁਛ ਡਿਪਾਰਟਮੈਂਟ ਹੋ ਸਕਦਾ ਜਿਹਦੇ 'ਤੇ ਮੈਰਿਟ ਬੇਸ ਹੁੰਦੀ ਆ, ਉਹ ਵੀ ਨੰਬਰਾਂ ਵਾਲੇ ਜਵਾਕਾਂ ਦੀ ਹੁੰਦੀ ਆ। ਜਿਹੜਾ ਬੱਚਾ ਇੰਨਾ ਪੜ੍ਹ ਲਿਖ ਕੇ ਐਂਟਰ ਟੈਸਟ ਕਲੀਅਰ ਕਰਕੇ ਯੂਨੀਵਰਸਿਟੀ ਦੇ ਵਿੱਚ ਦਾਖਲਾ ਲੈ ਰਿਹਾ, ਉਹ ਨਿਕੰਮਾ ਜਵਾਕ ਤਾਂ ਹੋਊਗਾ ਨਹੀਂ, ਮੈਂ ਤਾਂ ਇਹ ਚੀਜ਼ ਮੰਨਦਾ। ਦੂਜੀ ਗੱਲ ਹੈ, ਜਦੋਂ ਜਦੋਂ ਧਰਨਾ ਲਾਉਂਦਾ, ਉਦੋਂ ਇਹਨੇ ਇਹ ਕਹਿ ਦਿੰਦੇ ਆ ਜੀ ਇਹ ਤਾਂ ਗੈਂਗਸਟਰ ਨੇ, ਅੱਤਵਾਦੀ ਨੇ, ਇੱਦਾਂ ਦੇ ਟੈਗ ਦਿੱਤੇ ਜਾਂਦੇ ਆ। ਉਹ ਚੀਜ਼ਾਂ ਫਿਰ ਕਿਤੇ ਨੌਜਵਾਨਾਂ ਨੂੰ ਚੁੱਭਦੀਆਂ ਵੀ ਹੈ, ਅਤੇ ਤਾਂ ਹੀ ਫਿਰ ਜਿਹੜੀਆਂ ਇਹ, ਪਰ ਇਹਨਾਂ ਦੀ ਮਨਸ਼ਾ ਜਿਹੜੀ ਟੈਰਰਿਸਟ ਕਹਿਣਾ ਜਵਾਕਾਂ ਨੂੰ, ਇਹ ਵੀ ਕਿੱਡੀ ਮੰਦਭਾਗੀ ਗੱਲ ਹੈ। ਅਤੇ ਇਹਨਾਂ ਦੀ ਜਿਹੜੀ ਮਨਸ਼ਾ ਉਹ ਵੀ ਕਲੀਅਰ ਹੁੰਦੀ ਹੈ, ਸਾਹਮਣੇ ਆਉਂਦੀ ਆ, ਅਤੇ ਜਵਾਕ ਇਸ ਚੀਜ਼ ਨੂੰ ਸਮਝਦੇ ਵੀ ਆ ਅਤੇ ਡਿਫੈਂਡ ਵੀ ਕਰਦੇ ਆ। ਤਾਂ ਹੀ ਹੁਣ ਪ੍ਰੋਟੈਸਟ ਅਸੀਂ ਤਾਂ ਕਹਿੰਦੇ ਹਾਂ। ਸਗੋਂ ਇੱਕ ਹੋਰ ਵੱਡੀ ਗੱਲ ਹੈ, ਇਹ ਤੋਂ 2 ਮਹੀਨੇ ਪਹਿਲਾਂ ਸਾਡੇ ਇਲੈਕਸ਼ਨ ਚੱਲ ਰਹੇ ਸੀਗੇ, ਸਾਰੀਆਂ ਆਰਗੇਨਾਈਜੇਸ਼ਨ ਆਪਦੀ ਆਪਦੀ ਲੜਾਈ ਲੜ ਰਹੀਆਂ ਸੀਗੀਆਂ, ਹਰੇਕ ਇੱਕ ਦੂਜੇ ਨੂੰ ਨਿੰਦਦਾ ਵੀ ਸੀਗਾ, ਮਾੜਾ ਵੀ ਕਹਿੰਦਾ ਸੀ, ਵੋਟਾਂ ਦਾ ਚੱਕਰ ਸੀਗਾ। ਪਰ ਅੱਜ ਆਹ ਪਲੇਟਫਾਰਮ ਆ ਜਿੱਥੇ ਇੱਕ ਛੱਤ ਦੇ ਕਰਦੇ ਸੀਗੇ ਜੀ।
ਨਿੰਦਾ ਤਾਂ ਨਹੀਂ ਕਹਿ ਸਕਦੇ, ਕ੍ਰਿਟਿਸਿਜ਼ਮ ਕਹਿ ਸਕਦੇ ਆ ਜਾਂ ਇਦਾਂ ਕਹਿ ਸਕਦੇ ਕਿ ਇੱਕ ਦੂਸਰੇ ਦੇ ਨਾਲ ਜਿਹੜਾ ਕੰਪੀਟੀਸ਼ਨ।
ਹਾਂਜੀ, ਨਹੀਂ, ਡਰਟੀ Politics ਹੁੰਦੀ ਹੈ, ਕਿਤੇ ਨਾ ਕਿਤੇ ਕੋਈ ਛੋਟੀ ਹੱਦ ਤੱਕ ਗਿਰ ਵੀ ਜਾਂਦਾ ਕੋਈ ਨਾ ਕੋਈ। ਚਲੋ ਸਾਰੀਆਂ ਆਰਗੇਨਾਈਜੇਸ਼ਨ ਇੱਕੋ ਜਿਹੀਆਂ ਨਹੀਂ ਹੁੰਦੀਆਂ ਹੈਗੀਆਂ, ਪਰ ਅੱਜ ਆਹ ਧਰਨਾ ਲੱਗਿਆ, ਅੱਜ ਸਾਰੀਆਂ ਪਾਰਟੀਆਂ, ਸਾਰੇ ਜਿੰਨੇ ਵੀ ਸਾਡੇ ਕੈਂਡੀਡੇਟ ਨੇ, ਚਾਹੇ ਕੋਈ ਜਿੱਤਿਆ ਹੋਇਆ, ਹਾਰਿਆ ਹੋਇਆ, ਅੱਜ ਇੱਕ ਛੱਤ ਦੇ ਥੱਲੇ ਇਕੱਠੇ ਹੋ ਕੇ, ਹਾਂ, ਛੱਡ ਕੇ ਅੱਜ ਇਕੱਠੇ ਹੋਏ ਆ।
ਠੀਕ ਹੈ, ਆਪਣੇ ਆਪਣੇ ਮੁਫਾਦ ਛੱਡ ਕੇ ਇਕੱਠੇ ਹੋ ਗਏ।
ਤਾਂ ਮੈਂ ਤਾਂ ਕਹਿੰਦਾ ਸਾਡੀਆਂ ਤਾਂ ਰਿਹਰਸਲਾਂ ਹੋ ਰਹੀਆਂ, ਵਧੀਆ ਗੱਲ ਹੈ। ਚਲੋ ਅਥਾਰਟੀ ਵੀ ਸਾਡੇ ਨਾਲ ਇੱਦਾਂ ਦਾ ਕੁਛ ਕਰਦੀ ਰਹੇ, ਅਸੀਂ ਵੀ ਤਗੜੇ ਹੋ ਕੇ ਜੰਗ ਲੜਦੇ ਰਵਾਂਗੇ। ਸਾਨੂੰ ਤਾਂ ਬਹੁਤ ਕੁਛ ਸਿੱਖਣ ਨੂੰ ਮਿਲਦਾ।
ਜੀ। ਜਿੱਥੋਂ ਤੱਕ ਫਿਰ ਉਹੀ ਵਾਲੀ ਗੱਲ ਆ ਜਾਂਦੀ ਹੈ ਕਿ ਤੁਸੀਂ ਕਿਹਾ ਨਾ ਕਿ ਐਦਾਂ ਦੇ ਟੈਗਸ ਦੀ ਗੱਲ ਆ ਜਾਂਦੀ ਹੈ, ਇਸ ਤਰ੍ਹਾਂ ਦੀ ਸਾਰੀ ਚੀਜ਼ਾਂ ਦੀ ਗੱਲ ਆ ਜਾਂਦੀ ਹੈ, ਪਰ ਐਵੇਂ ਦੇ ਟੈਗਸ ਜਿੱਥੋਂ ਤੱਕ ਗੱਲਾਂ ਨੂੰ ਪਿੱਛੇ ਛੱਡ ਦਿੱਤਾ ਜਾਏ, ਜਿਹੜੇ ਕਿ ਬਹੁਤ ਹੀ ਹਾਰਸ਼ ਤੇ ਹਾਰਡ ਟੈਗਸ ਹੁੰਦੇ ਨੇ, ਉਹਦੇ ਬਾਵਜੂਦ ਕਿਸ ਤਰੀਕੇ ਦੇ ਨਾਲ ਜਿਹੜੇ ਸਟੂਡੈਂਟਸ ਨੇ ਉਹ ਇੱਥੇ ਕਿੱਡੀ ਹਾਇਰ, ਔਰ ਵਾਕਈ ਗੱਲ ਤੁਹਾਡੀ ਠੀਕ ਹੈ ਕਿ ਇੱਥੇ ਕੋਈ ਲੋ ਗ੍ਰੇਡ ਸਟੂਡੈਂਟ ਤਾਂ ਐਂਟਰ ਹੀ ਨਹੀਂ ਕਰ ਸਕਦਾ, ਕਿਉਂਕਿ ਜਿਹੜਾ ਪੜ੍ਹ ਲਿਖ ਕੇ ਇੱਕ ਇੱਕ ਸਟੇਟਸ ਤੇ ਆਇਆ ਹੋਏਗਾ ਪੜ੍ਹਾਈ ਦੇ ਵਿੱਚ ਜਾਂ ਕੋਈ ਖੇਡਾਂ 'ਚ ਮੱਲਾਂ ਮਾਰ ਕੇ, ਉਹੀ ਇੱਥੋਂ ਦੀ ਐਂਟਰੈਂਸ ਦੇ ਕੇ ਜਿਹੜਾ ਉਹ ਅੱਗੇ ਆਇਆ ਹੋਏਗਾ।
ਇੱਕ ਸਵਾਲ ਇਹ ਵੀ ਬੜਾ ਮਨ 'ਚ ਉੱਠਦਾ, ਕਿਉਂਕਿ ਜਦੋਂ ਅਸੀਂ ਪਬਲਿਕ ਪਲੇਸਿਸ ਦੀ ਗੱਲ ਕਰਦੇ ਨਾ, ਪਬਲਿਕ ਮਤਲਬ ਕਿ ਇੰਸਟੀਟਿਊਸ਼ਨਸ ਨੂੰ ਬਰਕਰਾਰ ਰੱਖਣ ਦੀ, ਪ੍ਰਾਈਵੇਟਾਈਜੇਸ਼ਨ ਔਰ ਪਬਲਿਕ ਇੰਸਟੀਟਿਊਸ਼ਨਸ ਦੀ ਗੱਲ ਕਰਦੇ ਹਾਂ, ਤੇ ਜ਼ਿਆਦਾਤਰ ਜਦੋਂ ਗਵਰਨਮੈਂਟ ਟੀਚਰਸ ਦੀ, ਗਵਰਨਮੈਂਟ ਸਕੂਲਸ ਦੀ ਗੱਲ ਆਉਂਦੀ ਹੈ, ਉੱਥੇ ਇੱਕ ਸਵਾਲ ਇਹ ਵੀ ਉੱਠਦਾ ਹੈ ਕਿ ਜਿਹੜੇ ਕੀ ਅਫਸਰ ਨੇ ਜਿਹੜੇ ਬਿਊਰੋਕ੍ਰੇਸੀ 'ਚ ਆ ਚੁੱਕੇ ਨੇ, ਜਾਂ ਜਿਹੜੇ ਜ਼ਿਆਦਾ ਧਨਾਢ ਬੰਦੇ ਨੇ, ਜਿਹੜੇ ਪੈਸੇ ਵਾਲੇ ਨੇ, ਜਾਂ ਫਿਰ ਜਿਹੜੇ ਟੀਚਰਸ ਨੇ ਉੱਥੇ ਖੁਦ ਪੜ੍ਹਾਉਂਦੇ ਨੇ, ਉਹ ਸਾਰੇ ਆਪਣੇ ਬੱਚਿਆਂ ਨੂੰ ਪੜ੍ਹਾਉਂਦੇ ਆ ਨਾ ਸਰਕਾਰੀ ਸਕੂਲਾਂ ਦੇ ਵਿੱਚ, ਤਾਂ ਹੀ ਉਹਦੇ ਸਟੈਂਡਰਡਸ ਜਿਹੜੇ ਨੇ ਉਹ ਹੋਣਗੇ। ਕੀ ਇਹ ਜਿਹੜੇ ਸਾਰੇ ਯੂਨੀਵਰਸਿਟੀ ਦੇ ਇਹ ਨੇ ਜਿਹੜੇ ਕਿ ਇਸ ਦੇ ਪੱਖ 'ਚ ਨੇ, ਸੀਨੇਟ ਦਾ ਘੱਟ ਹੋਣਾ ਜਾਂ ਜਿਸ ਤਰੀਕੇ ਦੀ ਅਥਾਰਟੀਜ਼ 'ਚ ਨੇ, ਕੀ ਉਹਨਾਂ ਦੇ ਆਪਣੇ ਬੱਚੇ ਇੱਥੇ ਪੜ੍ਹਦੇ ਆ, ਨਹੀਂ ਪੜ੍ਹਦੇ? ਕੀ ਸਟੇਟਸ ਹੈ ਉਸ ਚੀਜ਼ ਦਾ?
ਮੈਮ ਬਿਲਕੁਲ, ਬਿਊਰੋਕਰੇਟਸ ਹੋਣ ਚਾਹੇ ਉਹ ਸਾਡੇ ਪੋਲੀਟੀਕਲ ਲੀਡਰਸ ਹੋਣ, ਸਾਰਿਆਂ ਦੇ ਬੱਚੇ ਇੱਥੇ ਹੀ ਪੜ੍ਹਦੇ ਆ। ਜੇ ULS department ਆ ਤਾਂ ਉਹਦਾ ਟੌਪ ਆਫ the department ਆ, ਪੰਜਾਬ ਦੇ ਇੱਕ ਨੰਬਰ 1 ਆ। UBS department ਆ, ਮਿਨੀਮਲ ਫੀਸਿਸ ਦੇ ਵਿੱਚ ਇੱਥੇ ਸਟੂਡੈਂਟਸ ਪੜ੍ਹਦੇ ਤੇ ਹਾਇਰ ਐਜੂਕੇਸ਼ਨ ਦਿੱਤੀ ਜਾਂਦੀ ਆ। ਅਥਾਰਟੀ ਦੇ ਵੀ ਗੱਲ ਕਰਦਾ, ਅਥਾਰਟੀ ਇਹ ਚੀਜ਼ਾਂ ਵੱਲ ਤਾਂ ਦੇਖ ਰਹੀ ਹੈ ਵੀ ਅਸੀਂ ਬੱਚਿਆਂ ਨੂੰ ਦਬਾਉਣਾ ਕਿੱਦਾਂ, ਬਜਾਏ ਕਿ ਇਨਫਰਾਸਟ੍ਰਕਚਰ ਦੀ ਗੱਲ ਕਰਨਾ ਅਥਾਰਟੀ ਨਹੀਂ ਕਰਦੀ ਆ।
ਪਰ ਉਹਨਾਂ ਦੇ ਬੱਚੇ ਉਹ ਵੀ ਦਬ ਰਹੇ।
ਰੈਗੂਲਰ, ਹਾਂਜੀ ਬਿਲਕੁਲ ਆ, ਸੇਮ ਹੀ ਆ ਸਾਰਿਆਂ ਲਈ ਆ। ਜੇ ਹੁਣ ਗੱਲ ਕਰਦੀ ਹੈ ਵੀ ਰੈਗੂਲਰ ਜਿਹੜੀ ਅਪਾਇੰਟਮੈਂਟਸ ਆ ਟੀਚਰਸ ਦੀ, ਪ੍ਰੋਫੈਸਰ ਦੀ, ਦੇਖੋ ਕਿੰਨੇ ਕਿੰਨੀਆਂ ਵੈਕੈਂਸੀਜ਼ ਖਾਲੀ ਪਈਆਂ, ਉਹ ਚੀਜ਼ਾਂ ਵੱਲ ਧਿਆਨ ਨਹੀਂ ਹੈ। ਸਟੂਡੈਂਟਸ ਨੂੰ ਕਿੱਦਾਂ ਦਬਾਉਣਾ ਹੈ, ਪਾਵਰ ਨੂੰ ਸੈਂਟਰਲਾਈਜ਼ ਕਿੱਦਾਂ ਕਰਨਾ, ਉਹਦੇ ਵੱਲ ਯੂਨੀਵਰਸਿਟੀ ਜ਼ਿਆਦਾ ਕੰਸਰਨ ਰੱਖਦੀ ਹੈ। ਤੇ ਐਂਡ ਜਿੰਨੇ ਵੀ ਇਹਨਾਂ ਦੇ ਪੋਲੀਟੀਕਲ ਲੀਡਰਸ ਦੇ ਜਵਾਕ ਵੀ, ਉਹ ਸਾਰੇ ਸਾਡਾ ਸਾਥ ਦੇ ਰਹੇ ਆ, ਸਾਰੇ ਧਰਨੇ ਦੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਆ ਜੀ।
ਇਹ ਨਰਸਰੀ ਮੰਨੀ ਜਾਂਦੀ ਹੈ Politics ਦੀ ਵੀ, ਪੋਲੀਟੀਕਲ ਗਰਾਊਂਡ, ਮਤਲਬ ਇੱਕ ਤਰ੍ਹਾਂ ਦਾ ਜਿਹੜੀ ਯੂਨੀਵਰਸਿਟੀ Politics ਜਾਂ ਕਾਲਜ ਦੇ ਵਿੱਚ ਜਿਹੜੀ ਇੰਸਟੀਟਿਊਸ਼ਨਲ Politics ਹੁੰਦੀ ਹੈ, ਨਰਸਰੀ ਮੰਨੀ ਜਾਂਦੀ ਹੈ, ਗਰਾਊਂਡ ਮੰਨਿਆ ਜਾਂਦਾ। ਬਹੁਤ ਵੱਡੇ ਵੱਡੇ ਜਿਹੜੇ ਨੇ ਇੱਥੋਂ ਲੀਡਰ ਨਿਕਲੇ ਨੇ। ਡੈਮੋਕ੍ਰੇਸੀ ਨੂੰ, ਪ੍ਰਜਾਤੰਤਰ ਨੂੰ, ਜਮਹੂਰੀਅਤ ਨੂੰ ਜ਼ਿੰਦਾ ਰੱਖਣ ਲਈ ਚੰਗੇ ਲੀਡਰ, ਚੰਗੀਆਂ ਆਵਾਜ਼ਾਂ, ਬੁੱਧੀਮਾਨ ਲੋਕ ਜਿਹੜੇ ਕਿ ਬਹੁਤ ਵੱਡੇ ਕਾਫਲੇ ਦੀ ਆਵਾਜ਼ ਬਣ ਸਕਣ, ਉਹਨਾਂ ਦੀ ਹਮੇਸ਼ਾ ਜ਼ਰੂਰਤ ਰਹੀ ਹੈ। ਇਸ ਤਰਮੀਮ ਨੂੰ ਸਿੱਧਾ ਕਰਨ ਵਾਸਤੇ ਜਾਂ ਰੱਖਣ ਵਾਸਤੇ ਤੁਹਾਨੂੰ ਲੱਗਦਾ ਅੱਜ ਦੀ ਜਿਹੜੀ ਯੁਵਾ ਪੀੜ੍ਹੀ ਹੈਗੀ ਉਹ ਵਾਕਈ ਤਿਆਰ ਹੈ?
ਹਾਂਜੀ ਮੈਮ, ਬਿਲਕੁਲ ਤਿਆਰ ਆ ਜੀ। ਜਿਹੜੀ ਗੱਲ ਤੁਸੀਂ ਕਦੀ ਲੀਡਰਸ ਨਿਕਲੇ ਆ ਤਾਂ ਆਪਾਂ ਇਤਿਹਾਸ ਵੀ ਫਰੋਲ ਸਕਦੇ ਹਾਂ, ਮਨਮੋਹਨ ਸਿੰਘ ਤੋਂ ਲੈ ਕੇ ਕਿੰਨੇ ਵੱਡੇ ਵੱਡੇ ਲੀਡਰ ਯੂਨੀਵਰਸਿਟੀ ਨੇ ਪੈਦਾ ਕੀਤੇ ਆ। ਇਹਨਾਂ ਨੂੰ ਡਰ ਲੱਗਦਾ ਕਿ ਇਹ ਤਾਂ ਨੌਜਵਾਨ ਲੀਡਰਸ਼ਿਪ ਨੂੰ ਮਾਰਨਾ ਹੀ ਚਾਹੁੰਦੇ ਆ ਬੇਸਿਕਲੀ। ਪਹਿਲਾਂ ਕੀ ਹੁੰਦਾ ਸੀਗਾ, ਜਿੰਨੀਆਂ ਪੰਜਾਬ ਦੇ ਵਿੱਚ ਵੀ ਯੂਨੀਵਰਸਿਟੀ ਸੀਗੀਆਂ ਉਹਨਾਂ 'ਚ ਇਲੈਕਸ਼ਨ ਹੁੰਦੇ ਸੀਗੇ, ਕਾਲਜਸ ਦੇ ਵਿੱਚ ਇਲੈਕਸ਼ਨ ਹੁੰਦੇ ਸੀਗੇ। ਜੇ ਇਲੈਕਸ਼ਨ ਹੁੰਦਾ ਤਾਂ ਹੀ ਚੰਗੇ ਨੁਮਾਇੰਦੇ ਚੁਣ ਕੇ ਅੱਗੇ ਆਉਂਦੇ ਆ ਤੇ ਉਹ ਗਾਂਹ ਆ ਕੇ ਲੀਡਰ ਵੀ ਬਣਦੇ ਆ। ਪਰ ਇਹ ਚੀਜ਼ ਇਹਨਾਂ ਨੂੰ ਬਹੁਤ ਜ਼ਿਆਦਾ ਚੁੱਭਦੀ ਹੈ ਕਿ ਹੁਣ ਇਕਾਲੀ ਪੰਜਾਬ ਯੂਨੀਵਰਸਿਟੀ ਹੈ ਜਿਹਦੇ ਵਿੱਚ ਇਲੈਕਸ਼ਨ ਰਹਿ ਗਿਆ, ਤੇ ਜਿੱਦਾਂ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਤਾਂ ਸਾਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਕਿ ਇਲੈਕਸ਼ਨਸ ਨੂੰ ਬੰਦ ਕਰਾਉਣਾ ਹੀ ਚਾਹੁੰਦੇ ਆ, ਕਿ ਨਾ ਕੋਈ ਇਹਨਾਂ 'ਚੋਂ ਆਵਾਜ਼ ਉਠਾਉਣ ਵਾਲਾ ਹੋਵੇ, ਨਾ ਕਿਤੇ ਇਕੱਠੇ ਹੋਣ ਤੇ ਸਾਨੂੰ ਕੋਈ ਆ ਕੇ ਕੋਈ ਕ੍ਰਾਸ ਕੁਐਸਚਨ ਨਾ ਕਰ ਸਕੇ।
ਜਿਹੜਾ ਹੁਣ ਕਰੰਟ ਇਸ਼ੂ ਹੈ, ਤੁਹਾਨੂੰ ਇੱਕ ਦੋ ਦਿਨ ਚ ਰਿਜ਼ੋਲਵ ਹੁੰਦਾ ਦਿਖ ਰਿਹਾ ਜਾਂ ਕਿੱਥੇ ਇਸ ਟਾਈਮ ਸਟੇਟਸ ਕੀ ਹੈ ਇਸ ਦਾ?
ਅੱਜ ਦੀ ਮੀਟਿੰਗ ਤੋਂ ਬਾਅਦ ਸਾਨੂੰ ਰਿਸਪਾਂਸ ਪੋਜ਼ੀਟਿਵ ਮਿਲਿਆ ਹੈਗਾ। ਮੈਮ ਨੇ ਸਾਨੂੰ ਅਸ਼ੋਰ ਵੀ ਕੀਤਾ, ਰਵੱਈਆ ਵੀ ਬਦਲਿਆ ਵੈਸੇ ਜਿੱਦਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ, ਤੇ ਸਾਨੂੰ ਲੱਗ ਰਿਹਾ ਕਿ ਯਾਰ ਇੱਕ ਦੋ ਦਿਨਾਂ ਦੇ ਵਿੱਚ ਨੋਟੀਫਿਕੇਸ਼ਨ ਹੋ ਹੀ ਜਾਊਗਾ।
ਬਹੁਤ ਬਹੁਤ ਧੰਨਵਾਦ।
Thank you ma'am, thank you so much.
ਇਹ ਸਾਡੇ ਨਾਲ ਸੀਗੇ ਮਨਕੀਰਤ, ਜਿਹੜੇ ਕਿ ਸਟੂਡੈਂਟ ਨੇ, ਔਰ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ। ਔਰ ਲੰਬੀ ਚੌੜੀ ਗੱਲਬਾਤ ਕੀਤੀ, ਕਹਿੰਦੇ ਕਿ ਨਤੀਜੇ ਠੀਕ ਨਿਕਲੇ ਨੇ ਅੱਜ ਦੀ ਮੀਟਿੰਗ ਦੇ ਔਰ ਲੱਗਦਾ ਕਿ ਇੱਕ ਦੋ ਦਿਨ ਦੇ ਵਿੱਚ ਰਿਜ਼ੋਲਵ ਹੋ ਜਾਏਗਾ। ਪਰ ਕਹਿੰਦੇ ਕਿ ਸਟੂਡੈਂਟਸ ਦੀ ਆਵਾਜ਼ ਨੂੰ ਦਬਾਉਣਾ ਮਤਲਬ ਹੈ ਕਿ ਅੱਜ ਦੀ ਪੀੜ੍ਹੀ ਦੀ ਆਵਾਜ਼ ਨੂੰ ਦਬਾਉਣਾ ਔਰ ਦੇਸ਼ ਦੇ ਮੁਲਕ ਦੇ ਹਿੱਤ ਦੀ ਆਵਾਜ਼ ਨੂੰ ਦਬਾਉਣਾ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।